Calgary court of justice ਨੇ ਸ਼ਹਿਰ ਦੀਆਂ ਦੋ ਵੱਡੀਆਂ construction ਕੰਪਨੀਆਂ ਖਿਲਾਫ ਚੱਲ ਰਹੇ ਸੀਰੀਅਸ ਵਰਕਪਲੇਸ ਇੰਜਰੀ ਕੇਸ ਦੇ ਵਿੱਚ $1,68,000 ਦਾ ਜੁਰਮਾਨਾ ਲਾਇਆ ਹੈ। ਇਹ ਕੇਸ ਆਈਹੌਕ ਕੰਸਟਰਕਸ਼ਨਸ ਅਤੇ ਯੂਟੋਪੀਆ ਕੰਸਟਰਕਸ਼ਨਸ ਦੇ ਖਿਲਾਫ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਇਹ ਇਨਸੀਡੈਂਟ ਜਨਵਰੀ 2, 2023 ਇੱਕ ਰੈਜ਼ੀਡੈਂਸ਼ੀਅਲ ਵਰਕਿੰਗ ਸਾਈਟ ਤੇ ਵਾਪਰਿਆ ਸੀ। ਕੇਸ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਵਰਕਰ ਅਨਸਿਕਿਉਰਡ ਪੌੜੀ ਨੂੰ ਇੱਕ ਅਨਕਵਰਡ ਫਲੋਰ ਓਪਨਿੰਗ ਦੇ ਕੋਲ ਵਰਤ ਰਿਹਾ ਸੀ, ਜਦੋਂ ਉਸ ਦੀ ਪੌੜੀ ਤਿਲਕ ਗਈ ਅਤੇ ਉਹ ਥੱਲੇ ਡਿੱਗ ਗਿਆ। ਇਸ ਘਟਨਾ ਕਰਕੇ ਉਸ ਦੇ ਲਾਈਫ ਆਲਟਰਿੰਗ ਇੰਜਰੀਜ਼ ਹੋਈਆਂ ਨੇ। ਕੋਰਟ ਦੇ ਵਿੱਚ ਆਈਹੌਕ ਕੰਸਟਰਕਸ਼ਨਸ ਨੇ ਐਲਬਰਟਾ ਦੇ Occupational Health and Safety Act ਅਧੀਨ ਲੱਗੇ ਚਾਰਜੇਸ ਲਈ ਗਿਲਟੀ ਪਲੀਡ ਕੀਤਾ। ਉਹਨਾਂ ਨੇ ਕੋਰਟ ਦੇ ਵਿੱਚ ਮੰਨਿਆ ਕਿ ਉਹ ਆਪਣੇ ਵਰਕਰ ਦੀ ਸੇਫਟੀ ਅਤੇ ਹੈਲਥ ਦਾ ਧਿਆਨ ਰੱਖਣ ਦੇ ਵਿੱਚ ਫੇਲ ਹੋਏ ਹਨ। ਕਰਾਊਨ ਨੇ EMPLOYER Rajwinder Kaur ਖਿਲਾਫ ਲੱਗੇ 13 OHS ਦੇ ਚਾਰਜੇਸ ਨੂੰ ਅਤੇ ਸੁਪਰਵਾਈਜ਼ਰ ਰਾਜਵਿੰਦਰ ਸਿੰਘ ਦੇ ਖਿਲਾਫ ਲੱਗੇ ਦੋ ਚਾਰਜੇਸ ਨੂੰ ਵਿਡਰਾਅ ਕਰ ਲਿਆ ਹੈ। ਇਸ ਦੇ ਨਾਲ ਨਾਲ ਯੂਟੋਪੀਆ ਕੰਸਟਰਕਸ਼ਨਸ ਖਿਲਾਫ ਲੱਗੇ ਦੋ ਚਾਰਜੇਸ ਨੂੰ ਵੀ ਕਰਾਊਨ ਨੇ ਵਿਡਰਾਅ ਕੀਤਾ ਹੈ। ਦੋਨੋਂ ਕੰਪਨੀਆਂ ਕੋਲੇ 30 ਦਿਨ ਹਨ ਇਸ ਕਨਵਿਕਸ਼ਨ ਜਾਂ ਪੈਨਲਟੀਜ਼ ਦੇ ਖਿਲਾਫ ਅਪੀਲ ਕਰਨ ਦੇ ਲਈ। Red FM news Canada ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।